ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਨਰ ਸੁਲਤਾਨ ਛੇਵਾਂ ਹਿੱਸਾ। ਜਿਸ ਵੇਲੇ ਜਾਨੀ ਚੋਰ ਦੇ ਗੁਰੂ ਰਾਮਦੱਤ ਨੂੰ ਫੜ ਕੇ ਰਾਜੇ ਦੇ ਪੇਸ਼ ਕੀਤਾ ਤੇ ਰਾਮਦੱਤ ਨੇ ਸਾਰੀ ਆਦਿ ਤੋਂ ਅੰਤ ਤੱਕ ਆਪਣੀ ਕਹਾਣੀ ਸੁਣਾ ਦਿੱਤੀ ਹੈ ਬਾਦਸ਼ਾਹ ਨੂੰ ਤੇ ਅਖੀਰ ਨੂੰ ਉਹਦੇ ਤੇ ਛੱਡਤੀ ਹੈ, ਅੱਗੇ ਮਹਾਰਾਜ ਤੁਹਾਡੀ ਮਨਸ਼ਾ, ਜਿਵੇਂ ਮਰਜ਼ੀ ਕਰੋ, ਮੇਰਾ ਕਿਹੜਾ ਕੋਈ ਜ਼ੋਰ ਹੈ। ਤੇ ਬਾਦਸ਼ਾਹ ਨੇ ਹੁਕਮ ਸੁਣਾ ਦਿੱਤਾ ਵੀ ਇਹਨੂੰ ਜੇਲ੍ਹ ਵਿੱਚ ਬੰਦ ਕਰ ਦਿਓ। ਉੱਧਰੋਂ ਜਾਨੀ ਚੋਰ ਦੀ ਗੁਰੂ ਮਾਤਾ ਆਪਣੇ ਪਤੀ ਨੂੰ ਭਾਲਦੀ ਭਾਲਦੀ ਉਹਦੀ ਪੈੜ ਦੇ ਮਗਰ ਮਗਰ ਆਉਂਦੀ ਦੀਨਾਗੜ੍ਹ ਵਿੱਚ ਪਹੁੰਚ ਗਈ ਹੈ। ਆਓ ਅੱਗੇ ਸੁਣੀਏ। ਗੇਂਦ ਪਚਾਰਨ ਵਾਸ ਮੇ ਦੇਵੇ ਹੁਕਮ ਸੁਣਾਏ, ਹੁਣੇ ਲਿਜਾ ਕੇ ਇਸ ਨੂੰ ਦਿਓ ਜੇਲ੍ਹ ਮੇ ਪਾਏ। ਦੀਨਾਗੜ੍ਹ ਦੇ ਅੰਦਰ ਬੁੜੀਆ ਮਗਰ ਬੁੜੇ ਦੇ ਆਈ, ਕਾਂਗ ਵਾਂਗ ਕੁਰਲਾਂਦੀ ਫਿਰਦੀ, ਕਾਗ ਵਾਂਗ ਕੁਰਲਾਉਂਦੀ ਫਿਰਦੀ, ਨਾ ਕੋਈ ਸੁਣੇ ਦੁਹਾਈ। ਮੀਰ ਵਜ਼ੀਰ ਜੋ ਝਿੜਕਾਂ ਦਿੰਦੇ, ਪਈ ਮੁਸੀਬਤ ਐਸੀ, ਹੋਰ ਕਿਸੇ ਦੀ ਐਸੀ ਹਾਲਤ ਸੁਣੀ ਨਾ ਇਹਦੇ ਜੈਸੀ। ਢਿੱਡੋਂ ਭੁੱਖੀ ਫਿਰੇ ਕੂਕਦੀ, ਪੈਰ ਪੈਰ ਗਸ਼ ਖਾਵੇ, ਰੋਣ ਬਿਨਾਂ ਕੀ ਕਰੇ ਵਿਚਾਰੀ, ਪੇਸ਼ ਨਾ ਕੋਈ ਜਾਵੇ। ਹੋ ਕੌਣ ਖਲਾਵੈ ਕੌਣ ਪਿਲਾਵੈ ਕੌਣ ਧਰਾਵੈ ਧੀਰਾਂ, ਬਈ ਕੌਣ ਖਲਾਵੈ ਕੌਣ ਪਿਲਾਵੈ ਕੌਣ ਧਰਾਵੇ ਧੀਰਾਂ। ਪੈ ਗਈ ਬਿੱਜ ਆਣ ਅਸਮਾਨੋਂ, ਵਰਤ ਗਈਆਂ ਤਕਦੀਰਾਂ। ਫਿਰੇ ਬੋਲਦੀ ਵਾਂਗ ਸਦਾਈਆਂ, ਆ ਗਈ ਰਾਤ ਅਗੇਰੇ। ਕੱਟੀ ਰਾਤ ਮੁਸੀਬਤ ਵਾਲੀ, ਮੁੜ ਪਈ ਅੰਤ ਸਵੇਰੇ। ਸੋਚਾਂ ਕਰੇ ਕਿੱਧਰ ਨੂੰ ਜਾਵਾਂ, ਨਾ ਪੇਕੇ ਨਾ ਸਹੁਰੇ, ਨਾ ਤੁਰਨੇ ਦੀ ਤਾਕਤ ਰਹਿ ਗਈ, ਆਉਣ ਗਸ਼ੀ ਦੇ ਦੋ ਦੌਰੇ। ਆਖਰ ਸੋਚਾਂ ਸੋਚ ਵਿਚਾਰੀ ਹੈ ਧੀਰਜ ਨੂੰ ਧਰਦੀ, ਹੁਣ ਮੈਂ ਬਬਰੀ ਗੜ੍ਹ ਨੂੰ ਜਾਵਾਂ, ਹੋਰ ਕੌਣ ਹੈ ਦਰਦੀ। ਮਾਨ ਸਿੰਘ ਦੇ ਕੋਲੇ ਦੱਸਾਂ ਕੁੱਲ ਕਹਾਣੀ ਜਾ ਕੇ, ਰਾਜ ਕੁਮਾਰ ਸੁਣੂਗਾ ਮੇਰੀ ਤੁਰਤ ਛਡਾਊ ਆ ਕੇ। ਆਪੇ ਸ਼ਰਮ ਗੁਰੂ ਦੀ ਖਾਊ ਜਿਸ ਨੇ ਉਸੇ ਪੜ੍ਹਾਇਆ, ਬਿਨਾਂ ਉਸ ਤੋਂ ਪਤੀ ਹਮਾਰਾ ਜਾਵੇ ਨਹੀਂ ਛੁਡਾਇਆ। ਹੋ ਜਾਨੀ ਦਾ ਐਤਬਾਰ ਕੋਈ ਨਾ, ਘਰ ਹੋਵੇ ਨਾ ਹੋਵੇ, ਜਾਨੀ ਦਾ ਇਤਬਾਰ ਕੋਈ ਨਾ ਘਰ ਹੋਵੇ ਨਾ ਹੋਵੇ, ਨਹੀਂ ਤਾਂ ਆ ਕੇ ਜੜ ਰਾਜੇ ਦੀ ਪੱਟ ਜਹਾਨੋਂ ਖੋਵੇ। ਆਵੇ ਸਿੱਧੀ ਬਬਰੀ ਗੜ੍ਹ ਨੂੰ ਹੈ ਲੈ ਕੇ ਹਟਕੋਰੇ, ਆਖਰਕਾਰ ਪਹੁੰਚ ਗਈ ਆ ਕੇ ਮਾਨ ਸਿੰਘ ਦੇ ਧੋਰੇ। ਹੋ ਦੱਸੇ ਹਾਲ ਕਿਸ਼ੋਰ ਚੰਦ ਨੂੰ ਜੋ ਹੋਇਆ ਸੀ ਸਾਰਾ, ਜ਼ੁਲਮ ਹੋ ਗਿਆ ਨਾਲ ਹਮਾਰੇ, ਸੁਣ ਲੈ ਰਾਜਕੁਮਾਰਾ। ਆਦਿ ਅੰਤ ਤੋਂ ਲਾਇ ਕੇ ਹਾਲ ਕਿਹਾ ਜੋ ਬੋਲ, ਮਾਨ ਸਿੰਘ ਸੁਣ ਆਖਦਾ ਨਾਲ ਹਰਖ ਦੇ ਬੋਲ। ਕਰ ਮਾਈ ਕੋਈ ਨਾ ਫਿਕਰ ਮਨ ਮੇ, ਮੇਰੇ ਮਾਈ ਰਹੇ ਜੋ ਸਵਾਸ ਤਨ ਮੇ। ਦਿਨਾਂ ਮੈਂ ਲਿਆਊਂ ਕਦੇ ਟਿਕ ਬਹਿਣਾ ਨੀ, ਮੈਨੂੰ ਚੇਲਾ ਗੁਰੂ ਦਾ ਕਿਸੇ ਨੇ ਕਹਿਣਾ ਨੀ। ਜਿਸ ਵੇਲੇ ਜਾ ਕੇ ਦੀਨਾ ਗੜ੍ਹ ਵੜਿਆ, ਦੇਖ ਲੂੰਗਾ ਰਾਜੇ ਦਾ ਕਟਕ ਚੜ੍ਹਿਆ। ਮਰ ਜਾਂ ਬੇਸ਼ੱਕ ਹੌਸਲਾ ਜੋ ਢਹਿਣਾ ਨੀ, ਮੈਨੂੰ ਚੇਲਾ ਗੁਰੂ ਦਾ ਕਿਸੇ ਨੇ ਕਹਿਣਾ ਨੀ। ਮੇਰਾ ਉਤਸ਼ਾਹ ਨਾ ਰਹੇਗਾ ਫਸਿਆ, ਝੂਠ ਨਾ ਸਮਝ ਮਾਈ ਸਾਫ਼ ਦੱਸਿਆ। ਤੁਹਾਡਾ ਦੁੱਖ ਤੁਹਾਡੇ ਸੇਵਕ ਨੇ ਸਹਿਣਾ ਨੀ, ਮੈਨੂੰ ਚੇਲਾ ਗੁਰੂ ਦਾ ਕਿਸੇ ਨੇ ਕਹਿਣਾ ਨੀ। ਗੇਂਦ ਰਹੀ ਰਾਜੇ ਦੀ ਪਿਛਾੜੀ ਸਮਝੀ, ਆਵੇ ਕੁੜੀ ਭੂਪ ਦੀ ਅਗਾੜੀ ਸਮਝੀ। ਹੁਣ ਕੋਈ ਦਿਨਾਂ ਦਾ ਫਰਕ ਪੈਣਾ ਨੀ, ਮੈਨੂੰ ਚੇਲਾ ਗੁਰੂ ਦਾ ਕਿਸੇ ਨੇ ਕਹਿਣਾ ਨੀ। ਕਰਕੇ ਲਿਆਵਾਂ ਚਤਰ ਚਲਾਕੀ ਨੂੰ, ਛੱਡ ਪਿੱਛੇ ਆਉਣਾ ਨਾ ਕਸਰ ਬਾਕੀ ਨੂੰ। ਹੋ ਆਪ ਤੋਂ ਪਿਆਰੇ ਕੋਈ ਭਾਈ ਭੈਣਾ ਨਾ, ਮੈਨੂੰ ਚੇਲਾ ਗੁਰੂ ਦਾ ਕਿਸੇ ਨੇ ਕਹਿਣਾ ਨੀ। ਜਿਹੜਾ ਮਾਤਾ ਜਾਨੀ ਦੇ ਉਚਾਰ ਨਾਮ ਨੂੰ, ਉਹਨੇ ਉੱਥੇ ਜਾ ਕੇ ਸਾਰਨਾ ਕੀ ਕਾਮ ਨੂੰ। ਹੋ ਜਿਹੜਾ ਮਾਤਾ ਜਾਨੀ ਦੇ ਉਚਾਰੇ ਕਾਮ ਨੂੰ, ਉਹਨੇ ਉੱਥੇ ਜਾ ਕੇ ਸਾਰਨਾ ਕੀ ਕਾਮ ਨੂੰ। ਦਿਨਾਂ ਮੈਂ ਲਿਆਵਾਂ ਕੋਈ ਬੈਠ ਰਹਿਣਾ ਨੀ, ਮੈਨੂੰ ਚੇਲਾ ਗੁਰੂ ਦਾ ਕਿਸੇ ਨੇ ਕਹਿਣਾ ਨੀ। ਖਾਲੀ ਮੁੜ ਆਵਾਂ ਜੇ ਮਗਰ ਜਾਏ ਕੇ, ਮਰਾਂ ਤੇਰੇ ਸਾਹਮਣੇ ਜ਼ਹਿਰ ਖਾਏ ਕੇ। ਹੋਰ ਕੋਈ ਚੱਕਣਾ ਕਿਸ਼ੋਰ ਗਹਿਣਾ ਨੀ, ਹੋ ਮੈਨੂੰ ਚੇਲਾ ਗੁਰੂ ਦਾ ਕਿਸੇ ਨੇ ਕਹਿਣਾ ਨੀ। ਮੈਨੂੰ ਚੇਲਾ ਗੁਰੂ ਦਾ ਕਿਸੇ ਨੇ ਕਹਿਣਾ ਨਹੀਂ।